ਇਸ ਸਾਰੀ ਦੁਨੀਆ ਦੇ ਵਿੱਚ ਹਰ ਇੱਕ ਦਾ ਗੁਰੂ ਆ। ਕਿਸੇ ਦਾ ਕਾਰਪੈਂਟਰ ਦਾ ਗੁਰੂ ਆ, ਕਿਸੇ ਦਾ ਇਲੈਕਟ੍ਰੀਸ਼ੀਅਨ ਦਾ ਗੁਰੂ ਆ, ਕਿਸੇ ਨੇ ਡਾਕਟਰ ਦਾ ਗੁਰੂ ਧਾਰਿਆ ਆ। ਕੋਈ ਜਹਾਜ਼ ਚਲਾਉਣਾ ਸਿੱਖਦਾ ਆ, ਉਹਨੇ ਪਾਇਲਟ ਨੂੰ ਗੁਰੂ ਧਾਰਿਆ ਆ। ਬਹੁਤ ਤਰ੍ਹਾਂ ਦੇ ਗੁਰੂ ਆ। ਸਮਝਣਾ ਇਹ ਆ, ਸਰੀਰ ਗੁਰੂ ਨਹੀਂ ਹੁੰਦਾ। ਸਰੀਰ ਦੇ ਵਿੱਚ ਜਿਹੜਾ ਗਿਆਨ ਆ, ਕਿਸੇ ਕੋਲ ਕਾਰਪੈਂਟਰਿੰਗ ਦਾ ਆ, ਕਿਸੇ ਕੋਲ ਇਲੈਕਟ੍ਰੀਸ਼ੀਅਨ ਦਾ ਆ, ਕਿਸੇ ਕੋਲ ਪਾਇਲਟ ਦਾ ਆ, ਕਿਸੇ ਕੋਲ ਇੰਜੀਨੀਅਰਿੰਗ ਦਾ ਆ, ਕਿਸੇ ਕੋਲ ਡਾਕਟਰ ਦਾ ਆ, ਜਿਹੜਾ ਉਹਦੇ ਕੋਲ ਗਿਆਨ ਆ, ਉਹ ਉਹਦਾ ਗੁਰੂ ਆ। ਸਰੀਰ ਗੁਰੂ ਨਹੀਂ ਹੁੰਦਾ। ਸਰੀਰ ਦੀ ਵੈਲਿਊ ਤਾਂ ਆ ਕਿਉਂਕਿ ਉਹ ਗਿਆਨ ਉਸ ਸਰੀਰ ਦੇ ਵਿੱਚੋਂ ਨਿਕਲ ਰਿਹਾ ਆ। ਲੇਡੀਜ਼ ਪਰਸ ਕੈਰੀ ਕਰਦੀਆਂ ਨੇ, ਬੰਦੇ ਵਾਲਟ ਕੈਰੀ ਕਰਦੇ ਨੇ, ਬਟੂਆ। ਉਹ ਬਟੂਏ ਦੇ ਵਿੱਚ ਜਿਹੜੇ ਨੋਟ ਨੇ ਨਾ, ਉਹੀ ਵੈਲਿਊਏਬਲ ਨੇ। ਬਟੂਏ ਦੀ ਅਹਿਮੀਅਤ ਤਾਂ ਆ, ਉਹਨੂੰ ਆਪਾਂ ਪ੍ਰੈਫਰੈਂਸ ਤਾਂ ਦਿੰਨੇ ਆ ਕਿਉਂਕਿ ਉਹ ਕੀਮਤੀ ਚੀਜ਼ ਨੂੰ ਸੰਭਾਲ ਕੇ ਰੱਖ ਰਿਹਾ ਆਪਣੇ ਵਿੱਚ। ਤੇ ਜੇ ਬਟੂਆ ਨਾ ਹੋਵੇ, ਹੁਣ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਬਜ਼ੁਰਗ ਔਰਤਾਂ ਸੀ, ਉਹ ਆਪਣੀ ਚੁੰਨੀ ਦੇ ਖੂੰਜੇ ਦੇ ਨਾਲ ਪੈਸੇ ਬੰਨ੍ਹ ਲੈਂਦੀਆਂ ਸੀ। ਉਹ ਚੁੰਨੀ ਕੀਮਤੀ ਚੀਜ਼ ਨੂੰ ਸੰਭਾਲਣ ਦੇ ਕੰਮ ਆਉਂਦੀ ਸੀ। ਚੁੰਨੀ ਦੀ ਵੀ ਵੈਲਿਊ ਸੀ। ਅੱਛਾ, ਜੇ ਅਗਰ ਚੁੰਨੀ ਨਹੀਂ ਹੁੰਦੀ ਸੀ ਤੇ ਉਹਨਾਂ ਦੇ ਕੋਲ ਰੁਮਾਲ ਹੁੰਦਾ ਸੀਗਾ। ਉਹ ਰੁਮਾਲ ਦੇ ਵਿੱਚ ਆਪਣੇ ਪੈਸੇ, ਆਪਣੀ ਕੀਮਤੀ ਚੀਜ਼ ਬੰਨ੍ਹ ਲੈਂਦੀਆਂ ਸੀ। ਉਹ ਰੁਮਾਲ ਦੀ ਵੈਲਿਊ ਤਾਂ ਸੀ ਕਿਉਂਕਿ ਉਹ ਕੀਮਤੀ ਚੀਜ਼ ਨੂੰ ਸੰਭਾਲ ਕੇ ਰੱਖ ਰਿਹਾ। ਤੇ ਚਲੋ ਜੇ ਕਿਸੇ ਦੇ ਕੋਲ ਰੁਮਾਲ ਵੀ ਨਾ ਹੋਵੇ, ਉਹ ਆਪਣੇ ਹੱਥ ਦੇ ਵਿੱਚ ਫੜ ਲਊਗਾ ਪੈਸਿਆਂ ਨੂੰ ਘੁੱਟ ਕੇ। ਇਸ ਹੱਥ ਦੀ ਵੈਲਿਊ ਵੀ ਬਣ ਗਈ ਕਿਉਂਕਿ ਇਹਨੇ ਬਹੁਤ ਕੀਮਤੀ ਚੀਜ਼ ਸੰਭਾਲ ਕੇ ਰੱਖੀ ਆ। ਇਦਾਂ ਸਰੀਰ ਦੀ ਵੈਲਿਊ ਵੀ ਹੁੰਦੀ ਆ। ਅਗਰ ਸਰੀਰ ਨਾ ਹੋਵੇ ਤੇ ਗਿਆਨ ਪ੍ਰਗਟ ਨਹੀਂ ਹੋਣਾ। ਇਹ ਸਰੀਰ ਵੀ ਪੂਜਣ ਯੋਗ ਆ। ਪੂਜਣ ਯੋਗ ਦਾ ਮਤਲਬ thank you ਦੇ ਕਾਬਲ ਆ ਇਹ, ਜਿਹਨੇ ਇਸ ਵਧੀਆ ਗਿਆਨ ਨੂੰ ਸੰਭਾਲ ਕੇ ਰੱਖਿਆ ਆ ਇਸ ਸਰੀਰ ਦੇ ਵਿੱਚ। ਹੁਣ ਕਈ ਲੋਕ ਪੱਬਾਂ ਦੇ ਵਿੱਚ ਜਾਂਦੇ ਆ, ਕਲੱਬਾਂ ਦੇ ਵਿੱਚ ਜਾਂਦੇ ਆ, ਜਿਹੜੇ ਬਾਰ ਦੇ ਪਿੱਛੇ ਲੋਕ ਸਰਵ ਕਰਦੇ ਆ ਅਲਕੋਹਲ, ਸ਼ਰਾਬ, ਉਹ ਇੰਨੇ ਕਾਰੀਗਰ ਆ, ਉਹ ਬੜੀਆਂ ਵਧੀਆ ਵਧੀਆ ਕਾਕਟੇਲਸ ਬਣਾਉਂਦੇ ਨੇ। ਉਹ ਗਲਾਸ ਇੱਕ ਦੂਜੇ ਦੇ ਵਿੱਚ ਫਸਾ ਕੇ ਏਦਾਂ ਹਵਾ ਦੇ ਵਿੱਚ ਚੱਕ ਚੱਕ ਮਾਰਦੇ ਨੇ, ਉਹ ਕਾਕਟੇਲ ਵਧੀਆ ਬਣਾ ਬਣਾ ਦਿੰਦੇ ਨੇ। ਉਹਨਾਂ ਦੇ ਕੋਲ ਉਹਦਾ ਗਿਆਨ ਆ। ਕਹਿਣ ਦਾ ਮਤਲਬ ਮੇਰਾ ਇਹ ਆ ਕਿ ਸਰੀਰ ਦੀ ਵੀ ਕੀਮਤ ਹੈ। ਅਗਰ ਸਰੀਰ ਨਹੀਂ ਤਾਂ ਗਿਆਨ ਨਹੀਂ ਸਾਨੂੰ ਮਿਲ ਸਕਦਾ। ਇਸ ਸਰੀਰ ਦੇ ਵਿੱਚੋਂ ਗਿਆਨ ਪ੍ਰਗਟ ਹੁੰਦਾ। ਹੁਣ ਆਪਾਂ ਬੱਚੇ ਆਪਣੇ ਸਕੂਲ ਭੇਜਦੇ ਹਾਂ, ਉੱਥੇ ਟੀਚਰਸ ਨੇ। ਆਪਾਂ ਕਿਉਂ ਭੇਜਦੇ ਹਾਂ? ਕਿਉਂਕਿ ਉਹ ਟੀਚਰਾਂ ਦੇ ਕੋਲ, ਕਿਸੇ ਕੋਲ ਸਾਇੰਸ ਦਾ ਗਿਆਨ ਆ, ਕਿਸੇ ਕੋਲ ਫਿਜ਼ੀਕਲ ਐਜੂਕੇਸ਼ਨ ਦਾ ਗਿਆਨ ਆ, ਕਿਸੇ ਕੋਲ ਹਿਸਟਰੀ ਦਾ, ਪੰਜਾਬੀ ਦਾ, ਇੰਗਲਿਸ਼ ਦਾ ਗਿਆਨ ਆ, ਕੋਈ ਮੈਥਮੈਟਿਕਸ ਦਾ ਗਿਆਨ ਰੱਖਦਾ। ਆਪਾਂ ਉਹਨਾਂ ਦੇ ਕੋਲ ਭੇਜਦੇ ਹਾਂ। ਤੇ ਜੇ ਕੋਈ ਟੀਚਰ ਮਰ ਜਾਂਦਾ ਜਾਂ ਰਿਟਾਇਰ ਹੋ ਜਾਂਦਾ, ਉਹਦੀ ਜਗ੍ਹਾ ਤੇ ਕੋਈ ਹੋਰ ਟੀਚਰ ਲਿਆਂਦਾ ਜਾਂਦਾ, ਫਿਜ਼ੀਕਲ ਲਿਆਂਦਾ ਜਾਂਦਾ, ਸਰੀਰਕ ਤੌਰ ਤੇ ਲਿਆਂਦਾ ਜਾਂਦਾ, ਕਿਉਂਕਿ ਉਹਦੇ ਕੋਲ ਉਹ ਗਿਆਨ ਆ।
ਇਦਾਂ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਮਹਾਰਾਜ ਕਹਿੰਦੇ ਤੇਰਾ ਗੁਰੂ ਕਿਹੜਾ ਆ? ਜਿਸ ਗੁਰਬਾਣੀ ਨੂੰ ਆਪਾਂ ਪੂਜਦੇ ਹਾਂ, ਮੰਨਦੇ ਹਾਂ, ਰਿਸਪੈਕਟ ਕਰਦੇ ਹਾਂ, ਆਦਰ ਸਤਿਕਾਰ ਦਿੰਦੇ ਹਾਂ, ਸਿਰ ਤੇ ਰੱਖਦੇ ਹਾਂ ਆਪਾਂ, ਉਹੀ ਗੁਰਬਾਣੀ ਸਾਨੂੰ, ਉਹੀ ਹੁਕਮਨਾਮੇ ਸਾਨੂੰ ਕਹਿ ਰਹੇ ਨੇ ਕਿ ਤੇਰਾ ਗੁਰੂ ਕਿਹੜਾ ਆ ਬੰਦਿਆ। ਤੇ ਫਿਰ ਮਹਾਰਾਜ ਬਹੁਤ ਸੋਹਣਾ ਲਿਖਦੇ ਨੇ, ਉਹ ਕਹਿੰਦੇ ਆਦ ਅੰਤ ਏਕੋ ਅਵਤਾਰਾ। ਕਹਿੰਦੇ ਜਿਹੜਾ ਆਦ ਅੰਤ ਤੱਕ ਰਹੇਗਾ, ਪਹਿਲਾਂ ਵੀ ਸੀ, ਹੁਣ ਵੀ ਹੈ, ਗਾਂਹ ਵੀ ਰਹੇਗਾ। ਪਾਸਟ ਦੇ ਵਿੱਚ ਵੀ ਸੀ, ਪ੍ਰੈਜ਼ੈਂਟ ਵਿੱਚ ਵੀ ਹੈ, ਫਿਊਚਰ ਵਿੱਚ ਵੀ ਹੈ। ਉਹ ਕੀ ਹੈ? ਪਰਮਾਤਮਾ। ਸੋਈ ਗੁਰੂ ਸਮਝਿਓ ਹਮਾਰਾ। ਉਹੀ ਗੁਰੂ ਆ ਤੁਹਾਡਾ, ਕਹਿੰਦੇ ਮਹਾਰਾਜ, ਜਿਹੜਾ ਪਰਮਾਤਮਾ ਆ। ਪਰ ਗੁਰੂ ਗ੍ਰੰਥ ਸਾਹਿਬ ਹੀ ਸਾਨੂੰ ਕਹਿ ਰਹੇ ਨੇ ਕਿ ਅਸਲ ਗੁਰੂ ਤੇਰਾ ਜਿਹੜਾ ਆ ਉਹ ਪਰਮਾਤਮਾ ਆ, ਪਾਰ ਬ੍ਰਹਮ ਆ, ਅਕਾਲ ਪੁਰਖ ਆ, ਵਾਹਿਗੁਰੂ ਆ, ਅੱਲਾ ਆ, ਰਾਮ ਆ, ਗੋਡ ਆ, ਜਿਹੜਾ ਮਰਜ਼ੀ ਆਪਾਂ ਨਾਂ ਦੇ ਦਈਏ, ਕਿਉਂਕਿ ਇਹ ਆਉਂਦਾ ਜਾਂਦਾ ਨਹੀਂ, ਇਹ ਮਰਦਾ ਜੰਮਦਾ ਨਹੀਂ, ਇਹਨੂੰ ਕਿਸੇ ਨੇ ਬਣਾਇਆ ਨਹੀਂ, ਇਹ ਥਾਪਿਆ ਨਾ ਜਾਏ, ਇਹ ਕੀਤਾ ਨਾ ਹੋਏ, ਇਹ ਆਪੇ ਆਪ ਨਿਰੰਜਨ ਸੋਏ। ਇਹਨੂੰ ਕਿਸੇ ਨੇ ਨਹੀਂ ਬਣਾਇਆ। ਤਦੀ ਮਹਾਰਾਜ ਨੇ ਲਿਖਿਆ, ਉਹ ਕਹਿੰਦੇ ਆਦ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਉਹੀ ਗੁਰੂ ਅਸਲੀ ਆ, ਉਹੀ ਗੁਰੂ ਸਾਡਾ ਆਧਾਰ ਬਣਨਾ ਚਾਹੀਦਾ, ਉਹੀ ਗੁਰੂ ਸਾਡੀ ਫਾਊਂਡੇਸ਼ਨ ਹੋਣੀ ਚਾਹੀਦੀ ਆ, ਉਹੀ ਗੁਰੂ ਅੰਤ ਸਵਾਸਾਂ ਤੱਕ ਸਾਡੇ ਦਿਲੋਂ ਦਿਮਾਗ ਸੋਚ ਵਿੱਚ ਵਸਣਾ ਚਾਹੀਦਾ। ਅਸਲ ਗੁਰੂ ਪਰਮਾਤਮਾ। ਰੱਬ ਰਾਖਾ।